ਸਨੀ ਥੋੜਾ ਥੋੜਾ ਮਗਰ ਨੂੰ ਆ ਜਾ।
ਵੀਡੀਓ ਬੰਦ ਕਰਿਓ ਯਾਰ।
ਕਰਦੇ ਬੰਦ ਹੈ ਜੀ ਬੰਦ
ਉਹ ਭਾਜੀ ਵੀਡੀਓ ਬੰਦ ਕਰਿਓ ਜੀ।
ਚਲੋ
ਬੰਦ ਹੈ ਜੀ ਬੰਦ ਆ ਬੰਦ
ਦੀਪਰ ਸਾਹਿਬ ਇੱਕ ਮਿੰਟ ਵੀਡੀਓ।
ਆਜੋ ਭਾਜੀ ਆਜੋ ਮਾੜਾ ਪਲੀਜ਼ ਆ ਪੈਨ ਲਿਓ। ਹਾਂਜੀ ਹੈਪੀ ਆ ਜਾ ਪਿੱਛੇ ਮੇਰਾ ਵੀ ਹੈਪੀ ਆ ਜਾ। ਆਜੋ ਗੁੜੀਆ ਥੋੜਾ ਅੱਗੇ ਆ ਜਾ। ਓਕੇ
ਬਸ ਜੀ ਬਸ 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 ਜੀ ਬਸ।
ਫਾਈਟ ਫਾਈਟ ਮਾਰਦੇ ਰਹੋ। ਇੱਕ ਇੱਕ ਮਿੰਟ। ਫਾਈਟ ਮਾਰਦੇ
ਇਹ ਤਾਂ ਪੱਤਰਕਾਰੀ ਵੀ ਨਹੀਂ ਬੁਲਾਉਣੀ ਚਾਹੀਦੀ।
Okay ma'am thank you bite ਲੈ ਲਓ ਬਈ ਇਹ ਤੁਹਾਡਾ ਕੰਮ ਹੈ।
ਉਹ ਤਾਂ ਅਸੀਂ ਕਰਾਂਗੇ। ਹਰਨ ਜੀ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ ਤੁਹਾਡੀ ਮੈਰਿਜ ਹੋਈ ਹੈ। ਪਰ ਇੱਕ ਹੋਰ ਖੁਸ਼ੀ ਦੀ ਗੱਲ ਤੁਹਾਨੂੰ ਮਿਲੀ ਹੈ ਕਿ ਨਾਲ ਦੀ ਨਾਲ ਅੱਜ ਰਜਿਸਟ੍ਰੇਸ਼ਨ ਵੀ ਹੋ ਗਈ ਵਿਆਹ ਦੀ ਕੀ ਕਹੋਗੇ ਇਹਦੇ ਬਾਰੇ?
ਹਾਂਜੀ ਅ, ਕਿ ਸਾਨੂੰ ਜਦੋਂ ਅਸੀਂ ਆਏ ਤੇ ਪਤਾ ਲੱਗਿਆ ਕਿ ਤੁਹਾਡੀ ਇੰਸਟੈਂਟ ਹੀ ਲਾਈਕ ਰਜਿਸਟ੍ਰੇਸ਼ਨ ਹੋ ਜਾਣੀ ਹੈ ਤੇ ਬਹੁਤ ਖੁਸ਼ੀ ਹੋਈ ਐਂਡ thank you ਸਭ ਦਾ ਕਿ ਨਾਲ ਦੀ ਨਾਲ ਸਾਨੂੰ ਸਰਟੀਫਿਕੇਟ ਮਿਲ ਜਾਵੇ।
ਪੰਜਾਬ ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਲੱਗਾ ਉਹਨਾਂ ਦਾ ਕਿ ਇੰਸਟੈਂਟ ਸਭ ਮਤਲਬ ਉਹਨਾਂ ਨੇ ਸਾਨੂੰ ਪ੍ਰੋਵਾਈਡ ਕਰਾਇਆ।
ਵੈਸੇ ਕਿੰਨਾ ਟਾਈਮ ਲੱਗਦਾ ਸੀਗਾ ਜੀ ਜੇ ਆਪਾਂ ਮੈਰਿਜ ਤੋਂ
ਤਿੰਨ ਤੋਂ ਚਾਰ ਮਹੀਨੇ ਲਾਈਕ ਲੱਗ ਹੀ ਜਾਂਦੇ ਨੇ ਕਾਫੀ ਤੇ ਸਾਨੂੰ ਉਹ ਚੀਜ਼ ਲਈ ਸਟਰਗਲ ਨਹੀਂ ਕਰਨਾ ਪਿਆ ਤੇ ਨਾਲ ਦੀ ਨਾਲ ਹੀ ਹਾਂਜੀ।
ਅ, ਦੋ ਤਿੰਨ ਘੰਟਿਆਂ 'ਚ ਹੀ ਕੰਮ ਹੋ ਗਿਆ। ਕੀ ਕਹੋਗੇ ਸਰਕਾਰ ਨੂੰ ਜੀ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਮਿੰਟ।
ਪ੍ਰਭਜੋਤ ਸਿੰਘ ਜੀ ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਅੱਜ ਤੁਹਾਡੀ ਮੈਰਿਜ ਹੋਈ ਹੈ।
ਬਹੁਤ ਬਹੁਤ ਹਾਂ
ਅ, ਬੇਟੀ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਅ, ਇੱਕ ਉਪਰਾਲਾ ਕੀਤਾ ਸਰਕਾਰ ਨੇ ਤੁਹਾਡੀ ਮੈਰਿਜ ਦੇ ਬਾਅਦ ਹੀ ਤੁਹਾਡੇ ਰਜਿਸਟ੍ਰੇਸ਼ਨ ਵੀ ਹੋ ਗਈ ਕੀ ਕਹੋਗੇ ਇਹਦੇ ਬਾਰੇ?
ਸਾਨੂੰ ਬਹੁਤ ਵਧੀਆ ਲੱਗਿਆ। ਸਾਡੀ ਹੁਣੇ ਹੁਣੇ ਮੈਰਿਜ ਹੋਈ ਹੈ, ਸਾਡੀ ਨਾਲ ਦੇ ਨਾਲ ਮੈਰਿਜ ਰਜਿਸਟਰ ਹੋ ਗਈ। ਡੀਸੀ ਸਾਹਿਬ ਨੇ ਆਪ ਕਰਵਾਈ, ਐਮਐਲਏ ਸਾਹਿਬ ਵੀ ਇੱਥੇ ਸੀਗੇ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਧੰਨਵਾਦ।
ਵਿਆਹ ਤੋਂ ਬਾਅਦ ਤਿੰਨ ਚਾਰ ਮਹੀਨੇ ਲੱਗੇ ਰਿਸ਼ਤੇ ਕਰਵਾਉਣ ਲੱਗੇ, ਕਾਫੀ ਕੁਝ ਕੱਢਣੇ ਪੈਂਦੇ, ਅੱਜ ਕਿਵੇਂ ਲੱਗ ਰਿਹਾ?
ਹਾਂਜੀ ਹਾਂਜੀ ਸਾਡੀ ਸਾਨੂੰ ਬਹੁਤ ਵਧੀਆ ਫੀਲ ਹੋਇਆ ਜੀ। ਅੱਜ ਸਿਰਫ ਜੀ ਮੈਰਿਜ ਕਰਕੇ ਬਾਹਰ ਹੀ ਆਏ ਤੇ ਨਾਲ ਦੇ ਨਾਲ ਹੀ ਸਾਡੀ ਰਜਿਸਟਰ ਹੋ ਗਈ, ਬਹੁਤ ਵਧੀਆ ਸੀ।
ਅ, ਕੁਛ ਹੀ ਘੰਟਿਆਂ ਦੇ ਵਿੱਚ ਵਿਆਹ ਦੇ ਨਾਲ ਦੀ ਨਾਲ ਰਜਿਸਟਰਡ ਪੱਕਾ ਵਿਆਹ ਹੋ ਗਿਆ ਨਾ।
ਹਾਂਜੀ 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 ਬਹੁਤ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ, ਬਹੁਤ ਬਹੁਤ ਧੰਨਵਾਦ।
ਕਿੰਨੀ ਕਿੰਨੀ ਖੁਸ਼ੀ ਮਹਿਸੂਸ ਹੋਈ? ਜਿਹੜਾ ਇਹ ਸਰਕਾਰ ਦਾ ਉਪਰਾਲਾ ਕੀਤਾ ਕੈਂਪ ਲੱਗਦੇ ਨੇ ਮੌਕੇ ਤੇ ਕੰਮ ਹੁੰਦੇ ਨੇ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਸਰਕਾਰ ਦੀ ਬਹੁਤ ਵਧੀਆ ਸੋਚ ਆ। ਮੈਂ ਇਹਦੀ ਅ, ਅ, ਮੈਨੂੰ ਵੀ ਬਹੁਤ ਵਧੀਆ ਫੀਲ ਹੋਇਆ, ਜਿਵੇਂ ਸਾਨੂੰ ਤਿੰਨ ਚਾਰ ਮਹੀਨੇ ਕਚਹਿਰੀਆਂ 'ਚ ਜਾ ਜਾ ਕੇ ਮਿੰਨਤਾਂ ਨਹੀਂ ਕਰਨੀਆਂ ਪਈਆਂ ਕਿਸੇ ਦੀਆਂ, ਨਾਲ ਦੇ ਨਾਲ ਕੰਮ ਹੋ ਗਿਆ। ਸੋ ਬਹੁਤ ਵਧੀਆ ਲੱਗਾ, ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸੌਰੀ ਸਰ, ਮੈਂ ਲੇਟ ਆ।
ਹਾਂ ਦੇਖ ਲਓ ਵੀ
ਕੋਈ ਕੋਈ ਗੱਲ ਨਹੀਂ ਹੁੰਦਾ। ਆ ਜਾਓ। ਨਹੀਂ ਨਹੀਂ, ਉਹ ਉੱਥੇ ਕੈਂਪ ਹਾਂ, ਆ ਜਾਓ।
ਹਾਂ ਹਾਂ।
ਸਰ ਇੱਕ ਮਿੰਟ ਵੇਟ ਵੇਟ ਹਾਂਜੀ ਠੀਕ ਕਰੋ ਥੱਲੇ ਮਾੜਾ ਕੋਈ ਨਾ ਕੋਈ ਨਾ
ਦਿੱਤਾ ਰਿਹਾ ਹੈਗਾ ਅਹ ਕਿ ਮੋਗਾ ਦੇ ਡੀਸੀ ਸਾਹਿਬ ਵੱਲੋਂ ਐਸਡੀਐਮ ਸਾਹਿਬ ਵੱਲੋਂ ਔਰ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਅਹ ਸ਼ਗਨ ਦੀ ਰਸਮ ਵੀ ਜਿਹੜੀ ਹੈਗੀ ਇੱਥੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਅਦਾ ਕੀਤੀ ਜਾ ਰਹੀ ਹੈਗੀ ਆ ਔਰ ਐਸਡੀਐਮ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਸ਼ਗਨ ਦਿੱਤਾ ਜਾ ਰਿਹਾ ਡੀ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ ਐਮਐਲਏ ਸਾਹਿਬ ਵੱਲੋਂ ਵੀ ਦਿੱਤਾ ਜਾ ਰਿਹਾ।
ਸਰ ਵੇਟ ਕਰ
ਗੱਲ ਵੀ ਕਰਾਂਗੇ ਡੀ ਸਾਹਿਬ ਦੇ ਨਾਲ ਕਿਉਂਕਿ ਚਾਰ ਚਾਰ ਘੰਟਿਆਂ ਦਾ ਫੰਕਸ਼ਨ ਔਰ ਚਾਰਾਂ ਘੰਟਿਆਂ ਦੇ ਵਿੱਚ ਜਿਹੜਾ ਹੈਗਾ 2 ਘੰਟਿਆਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਅ, ਵਿਆਹ ਦੀ ਰਜਿਸਟ੍ਰੇਸ਼ਨ ਵੀ ਹੋ ਗਈ ਹੈ ਸਰ ਅ, ਬੜੀ ਖੁਸ਼ੀ ਦੇ ਮੌਕੇ ਹੈ ਜੀ ਅੱਜ ਇਹ।
ਹਾਂਜੀ ਸਰ ਇੱਕ ਮਿੰਟ ਪਲੀਜ਼ ਹਾਂਜੀ ਤੁਸੀਂ ਵੀ ਸਰ ਇਧਰਲੀ ਸਾਈਡ ਘੁੰਮ ਜਾਓ ਪਲੀਜ਼ ਹਾਂਜੀ ਮੈਮ ਦੇਖਿਓ ਪਲੀਜ਼ ਸਾਹਮਣੇ।